ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਆਪਾਂ ਤੁਹਾਨੂੰ ਜ਼ਿੰਦਗੀ ਬਿਲਾਸ ਦੀ ਲੜੀ ਤਹਿਤ ਜੋ 50ਵੇਂ ਸਾਲ ਦਾ ਹਵਾਲਾ ਸਰਵਣ ਕਰਾਉਣ ਜਾ ਰਹੇ ਹਾਂ। 50ਵੇਂ ਸਾਲ ਦਾ ਹਵਾਲ। ਚੱਲੀ ਉਮਰ 85ਵੇਂ ਸਾਲ ਦੀ ਏ, ਪੁਰਸ਼ ਦੇਖ ਲੈ ਧੌਲੜੇ ਆਵੰਦੇ ਨੇ। ਗੁੱਝੀ ਰਮਜ਼ ਨਾ ਅਜੇ ਮਲੂਮ ਹੋਈ, ਕੇਸ ਕਾਲੜੇ ਰੰਗ ਵਟਾਵੰਦੇ ਨੇ। ਪੜ੍ਹ ਇਲਮ ਤੈਂ ਗੱਡੀਆਂ ਲੱਦ ਲਈਆਂ, ਹੁਣ ਤਾਂ ਹਰਫ ਵੀ ਘੱਟ ਦਿਸਾਵੰਦੇ ਨੇ। ਜੇਕਰ ਪੜ੍ਹਨ ਤੋਂ ਬਾਤ ਮਲੂਮ ਹੋਈ, ਲੋਕ ਪੜ੍ਹਦਿਆਂ ਉਮਰ ਲੰਘਾਵੰਦੇ ਨੇ। ਪੜ੍ਹ ਕੇ ਪੋਥੀਆਂ ਨਾਲ ਗਿਆਨ ਕਰਦੇ, ਮਾੜੇ ਵੇਖ ਗਰੀਬ ਨੂੰ ਢਾਵੰਦੇ ਨੇ। ਪੜ੍ਹ ਪੜ੍ਹ ਵੇਦ ਪੁਰਾਣ ਕੁਰਾਨ ਸਾਰੇ, ਸਾਰੇ ਮੁਲਕ ਨੂੰ ਜਿੱਤਣਾ ਚਾਹੁੰਦੇ ਨੇ। ਪੜ੍ਹ ਕੇ ਵੇਦ ਵੇਦਾਂਤ ਨਾ ਸ਼ਾਂਤ ਆਏ, ਦੂਈ ਕਦੇ ਨਾ ਦਿਲੋਂ ਗਵਾਵੰਦੇ ਨੇ। ਪੜ੍ਹ ਕੇ ਇਲਮ ਨਾ ਅਮਲ ਕਮਾਲ ਕਰਦੇ, ਲੋਭ ਲੋਕ ਜੀਭ ਨੂੰ ਸਿੱਕਲ ਚੜ੍ਹਾਵੰਦੇ ਨੇ। ਪੜ੍ਹ ਕੇ ਇਲਮ ਨਾ ਅਮਲ ਕਮਾਲ ਕਰਦੇ, ਲੋਕ ਜੀਭ ਨੂੰ ਸਿੱਕਲ ਚੜ੍ਹਾਵੰਦੇ ਨੇ। ਪੜ੍ਹ ਕੇ ਲੋਕ ਮੁਕਾਵੰਦੇ ਕੁਤਬਖਾਨੇ, ਨਾਹੀਂ ਯਾਰ ਨਾਲ ਅੱਖੀਆਂ ਲਾਵੰਦੇ ਨੇ। ਪੜ੍ਹ ਪੜ੍ਹ ਇਲਮ ਨਾ ਕਦੇ ਵੀ ਬਸ ਕਰਦੇ, ਆਸ਼ਿਕ ਅਲਫ ਤੇ ਬਾਤ ਮੁਕਾਵੰਦੇ ਨੇ। ਜਿਸ ਨੂੰ ਪੜ੍ਹਨ ਤੋਂ ਮਿਲੇ ਮਹਿਬੂਬ ਪਿਆਰਾ, ਉਸ ਇਲਮ ਨੂੰ ਨਹੀਂ ਥਿਆਵੰਦੇ ਨੇ। ਇਸ ਪੜ੍ਹਨ ਪੜ੍ਹਾਉਣ ਤੋਂ ਬਸ ਕਰ ਜਾ, ਗੁੱਝੀ ਰਮਜ਼ ਨੂੰ ਸੰਤ ਬਤਾਵੰਦੇ ਨੇ। ਬਾਤਨ ਬਾਤ ਬਤਾਵੰਦੇ ਐਨ ਮੁਰਸ਼ਦ, ਆਲਮ ਜ਼ਾਹਰਾ ਇਲਮ ਪੜ੍ਹਾਵਦੇ ਨੇ। ਨਹੀਂ ਇਲਮ ਇਸਲਾਮ ਤੇ ਵਾਕਫੀ ਹੈ, ਹਾਫਜ਼ ਹਿਫਜ਼ ਕੁਰਾਨ ਸੁਣਾਵਦੇ ਨੇ। ਚੰਗੇ ਹੈਨ ਜੋ ਇਲਮ ਵਸੂਲ ਕਰਦੇ, ਵੱਸਦੇ ਉਹ ਜੋ ਅਮਲ ਕਮਾਵਦੇ ਨੇ। ਇਲਮ ਪੜ੍ਹਨ ਤੇ ਅਮਲ ਕਮਾ ਬੰਦੇ, ਅਸੀਂ ਪੜ੍ਹਨ ਤੋਂ ਨਹੀਂ ਹਟਾਵਦੇ ਨੇ। ਪੜ੍ਹ ਕੇ ਇਲਮ ਤੇ ਹੋਵਣਾ ਸਖ਼ਤ ਪੱਥਰ, ਕਦੇ ਭਿੱਜਣੇ ਵਿੱਚ ਨਾ ਆਵਦੇ ਨੇ। ਆਲਮ ਲੋਕਾਂ ਨੂੰ ਬਹੁਤ ਨਸੀਹਤ ਕਰਦੇ, ਆਸ਼ਿਕ ਆਪਣਾ ਆਪ ਸਮਝਾਵਦੇ ਨੇ। ਆਲਮ ਇਲਮ ਦੀ ਕਈ ਮਕਾਨ ਪਾਉਂਦੇ, ਆਸ਼ਿਕ ਅਗਲੇ ਬਣੇ ਵੀ ਢਾਵਦੇ ਨੇ। ਆਲਮ ਇਲਮ ਦੀ ਦੌਲਤਾਂ ਜਮ੍ਹਾਂ ਕਰਦੇ, ਆਸ਼ਿਕ ਰੱਬ ਦੇ ਨਾਉਂ ਲੁਟਾਵਦੇ ਨੇ। ਆਲਮ ਇਲਮ ਦੀ ਇੱਜ਼ਤਾਂ ਚਾਵਦੇ ਨੇ, ਆਸ਼ਿਕ ਕਲਬ ਚੋਂ ਫਖਰ ਮਿਟਾਵਦੇ ਨੇ। ਕਈ ਇਲਮ ਤੇ ਜ਼ੋਰ ਨਾਲ ਕਰਨ ਝਗੜਾ, ਆਸ਼ਿਕ ਪਾਏ ਕੇ ਚੁੱਪ ਹੋ ਜਾਵਦੇ ਨੇ। ਆਸ਼ਿਕ ਸੋਚਦੇ ਇਸ਼ਕ ਦੇ ਮਾਅਨਿਆਂ ਨੂੰ, ਮੂਰਖ ਪੱਤਰੇ ਪਏ ਉਲਟਾਵਦੇ ਨੇ। ਆਸ਼ਿਕ ਸੋਚਦੇ ਇਸ਼ਕ ਦੇ ਮਾਅਨਿਆਂ ਨੂੰ, ਮੂਰਖ ਪੱਤਰੇ ਪਏ ਉਲਟਾਵਦੇ ਨੇ। ਆਸ਼ਿਕ ਇਸ਼ਕ ਨੂੰ ਸਾਥ ਲੈ ਜਾਣ ਯਾਰੋ, ਪੜ੍ਹੇ ਛੱਡ ਕਿਤਾਬਾਂ ਨੂੰ ਜਾਵਦੇ ਨੇ। ਆਲਮ ਬੱਕਰੀ ਭੇਡ ਕੁਰਬਾਨ ਕਰਦੇ, ਆਸ਼ਿਕ ਜਿਗਰ ਦੇ ਛੁਰੀ ਚਲਾਵਦੇ ਨੇ। ਆਲਮ ਹਰਫ ਬੁਲਾਵਦੇ ਸਹੀ ਕਰਕੇ, ਆਸ਼ਿਕ ਯਾਰ ਨੂੰ ਰੋਜ਼ ਬੁਲਾਵਦੇ ਨੇ। ਆਲਮ ਪੜ੍ਹਨ ਨਮਾਜ਼ ਨੂੰ ਪੰਜ ਵੇਲੇ, ਆਸ਼ਿਕ ਕਦੀ ਨਾ ਦਿਲੋਂ ਭੁਲਾਵਦੇ ਨੇ। ਰੋਜ਼ਾ ਥੋੜ੍ਹਿਆਂ ਦਿਨਾਂ ਦਾ ਲੋਕ ਰੱਖਦੇ, ਆਸ਼ਿਕ ਉਮਰ ਭਰ ਸਿਦਕ ਨਿਭਾਵਦੇ ਨੇ। ਵਿੱਚ ਯਾਰ ਮਹਿਬੂਬ ਦੀ ਇੰਤਜ਼ਾਰੀ, ਨਾਲ ਉਂਗਲਾਂ ਔਂਸੀਆਂ ਪਾਵਦੇ ਨੇ। ਆਸ਼ਿਕ ਇੱਕ ਮਹਿਬੂਬ ਦੇ ਇਸ਼ਕ ਪਿੱਛੇ ਸਾਰੇ ਇਲਮ ਨੂੰ ਗੋਲ ਘੁਮਾਵਦੇ ਨੇ।
ਦੂਰ ਆਸ਼ਿਕਾਂ ਦੀ ਮੰਜ਼ਿਲ ਦਇਆ ਸਿੰਘਾ, ਸਿਰ ਵੱਢ ਕੇ ਭੇਟ ਚੜ੍ਹਾਵਦੇ ਨੇ। ਦੂਰ ਆਸ਼ਿਕਾਂ ਦੀ ਮੰਜ਼ਿਲ ਦਇਆ ਸਿੰਘਾ, ਸਿਰ ਵੱਢ ਕੇ ਭੇਟ ਚੜ੍ਹਾਵਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।